ਸਵੇਰੇ ਸਾਢੇ ਪੰਜ ਛੇ ਵਜੇ ਜਿਹੜਾ ਸੌਦਾ ਪੱਤਾ ਵਿਕ ਜਾਂਦਾ ਜੀ। ਕੱਦੂ ਦਾ ਬਾਜ਼ਾਰ ਜਿਹੜਾ ਪਚਵੰਜਾ ਰੁਪਏ ਕਿਲੋ ਦੇ ਨੇੜੇ ਤੇ ਜਿਹੜਾ ਚੱਲੀ ਜਾਂਦਾ। ਚੂਚੂ ਵੈਂਗਣੀ ਦੀ ਸ਼ਕਲਾਂ ਵਿਖਾ ਕੇ ਦੀ ਸਬਜ਼ੀ ਦੀਆਂ, ਆਪਣੀਆਂ ਸ਼ਕਲਾਂ ਤੋਂ ਕੀ ਲੈਣਾ। ਚੂਚੂ ਵੈਂਗਣੀ ਜਿਹੜੀ ਹੋ ਗਈ ਹੈ ਪੈਂਤੀ ਤੋਂ ਚਾਲੀ ਰੁਪਏ ਕਿਲੋ ਜਿਹੜਾ, ਐਨ ਵਿੱਚ ਵੜਦਿਆ ਕਰ ਕੈਮਰਾ ਚੰਗਾ। ਤੇ ਕਰੇਲੇ ਦਾ ਜਿਹੜਾ ਬਾਜ਼ਾਰ ਰਹਿ ਗਿਆ ਬਾਈ ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਕਰੇਲਾ ਇੱਥੇ ਵਿਕਿਆ। ਬਾਈ ਇੱਕ ਗੱਲ ਸੁਣ ਲਓ ਜੇ, ਇਹ ਸਾਰੇ ਹੋਲਸੇਲ ਦੇ ਰੇਟ ਆ ਨਾ, ਜਿਵੇਂ ਮੰਨ ਕੇ ਚਲੋ ਆਹ ਲਿਫਾਫਾ ਪਿਆ, ਇਹ ਸਾਰਾ ਤੁਹਾਨੂੰ ਇਕੱਠਾ ਲੈਣਾ ਪੈਂਦਾ। ਆਹ ਲਿਫਾਫਾ ਹੋਲਸੇਲ ਦੇ ਰੇਟ ਆ ਵੀਰ ਭਰਾ, ਇਹ ਰੇਹੜੀ ਵਾਲਿਆਂ ਨਾਲ ਜਦਾਈ ਨਹੀਂ ਕਰਨੀ, ਉਹਨਾਂ ਦੀ ਮਿਹਨਤ ਆ, ਪਿੰਡ ਤੱਕ ਉਹਨਾਂ ਨੇ ਲੈ ਕੇ ਜਾਣਾ ਸੌਦਾ ਪਤਾ, ਫੇਰ ਜਾ ਕੇ ਕਿਤੇ ਵੇਚਣਾ ਬਾਈ ਹਨਾ। ਇਹਦੇ 'ਚ ਖਰਚਾ ਵਗੈਰਾ ਵੀ ਪੈਂਦਾ, ਸੱਤ ਪਰਸੈਂਟ ਆੜ੍ਹਤ ਵੀ ਪੈਂਦੀ ਆ, ਸਾਰੇ ਵੀਰਾਂ ਨੂੰ ਪਤਾ ਹੀ ਹੋਊਗਾ ਨਾ। ਬਾਕੀ ਪੇਠੇ ਦੀ ਗੱਲ ਕਰਦੇ, ਇੱਧਰ ਪੇਠਾ ਕਰਦੀ ਨੇੜੇ ਬਾਈ, ਤੇਰਾਂ ਤੋਂ ਚੌਦਾਂ ਰੁਪਏ ਕਿਲੋ ਜਿਹੜਾ ਪੇਠੇ ਦਾ ਬਾਜ਼ਾਰ ਰਹਿ ਗਿਆ। ਪੀਲਾ ਪੇਠਾ ਜਿਹੜਾ ਬਾਈ ਹਨਾ, ਉਹ ਦੂਜਾ ਬਣਦਾ ਹੁੰਦਾ ਪੇਠਾ ਬਣਦਾ ਹੁੰਦਾ ਚਿੱਟਾ ਜਿਹਾ, ਅੱਠ ਨੌ ਰੁਪਏ ਦਾ ਰੇਟ ਜਿਹੜਾ ਪੀਲੇ ਪੇਠੇ ਦਾ ਰਹਿ ਗਿਆ ਬਾਈ। ਤੋਰੀਆਂ ਦਾ ਰੇਟ ਵੱਧ ਗਿਆ ਬਾਈ, ਪੈਂਹਠ ਸੱਠ ਤੋਂ ਪੈਂਹਠ ਰੁਪਏ ਜਿਹੜਾ ਤੋਰੀਆਂ ਦਾ ਬਾਜ਼ਾਰ ਹੋ ਗਿਆ। ਅਰਬੀ ਜਿਹੜੀ, ਅਰਬੀ ਦਾ ਬਾਜ਼ਾਰ ਥੱਲੇ ਆ ਗਿਆ, ਇੱਧਰ ਵਿਖਾਈ ਅਰਬੀ ਕਰਾਂ ਦੀ, ਵੀਹ ਰੁਪਏ ਕਿਲੋ ਜਿਹੜੀ ਅਰਬੀ ਬਈ ਇੱਥੇ ਮੰਡੀ ਦੇ ਵਿੱਚ ਵਿਕੀ ਜਾਂਦੀ ਆ। ਅਰਬੀ ਜ਼ਿਆਦਾ ਆਉਣ ਲੱਗੀ ਮੰਡੀ ਦੇ ਵਿੱਚ, ਇਹਦੇ ਕਰਕੇ ਜਿਹੜਾ ਅਰਬੀ ਦਾ ਬਾਜ਼ਾਰ ਜਿਹੜਾ ਥੱਲੇ ਵਰਦਾ ਬਾਈ। ਪਰਮਲ ਜਿਹੜੇ ਚੌਵੀ ਤੋਂ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੇ ਪਰਮਲ ਬਈ ਵਿਕੀ ਜਾਂਦੇ ਮੰਡੀ ਦੇ ਵਿੱਚ, ਤੇ ਪਰਮਲਾਂ ਨੂੰ ਵਿਖਾ ਨਹੀਂ ਸਕਦੇ ਫਿਲਹਾਲ, ਵਿਕ ਗਿਆ ਮੰਡੀ ਦੇ ਵਿੱਚ ਨਾ। ਭਿੰਡੀ ਦਾ ਰੇਟ ਪੰਜਾਹ ਕੁ ਰੁਪਏ ਟੌਪ ਦੀ ਭਿੰਡੀ ਦਾ, ਭਿੰਡੀ ਦਾ ਰੇਟ ਟੌਪ ਪੰਜਾਹ ਕੁ ਰੁਪਏ ਦੇ ਨੇੜੇ ਤੇ ਜਿਹੜੀ ਵਿਕੀ ਜਾਂਦੀ ਆ। ਤੇ ਲੈ ਬਈ ਚੌਲੇ ਜਿਹੜੇ ਆ ਚਾਲੀ ਰੁਪਏ ਚੌਲੇ ਬਈ, ਜਿਹੜੀ ਫਰੀਦਕੋਟ ਮੰਡੀ ਬਣਾਈ ਸੀ ਆਪਾਂ ਵੀਡੀਓ, ਅੱਸੀ ਰੁਪਏ ਚੌਲੇ ਵਿਕੀ ਜਾਂਦੇ ਜੀ। ਇੱਥੇ ਫਿਲਹਾਲ ਚੌਲਾ ਕੱਲ੍ਹ ਖੁਣੀ ਕਹਿੰਦੇ ਜ਼ਿਆਦੇ ਆ ਗਿਆ, ਕੱਲ੍ਹ ਤੀਹ ਦਾ ਸੀ, ਅੱਜ ਕਹਿੰਦੇ ਚਾਲੀ ਰੁਪਏ ਦਾ ਬਾਜ਼ਾਰ ਜਿਹੜਾ ਚੌਲੇ ਦਾ ਰਹਿ ਗਿਆ। ਚੌਲਾ ਇੱਥੇ ਜਿਹੜਾ ਮੰਦਾ ਚੱਲੀ ਜਾਂਦਾ ਬਾਈ ਹਨਾ। ਗਵਾਰਾ ਬਾਈ ਜਿਹੜਾ ਦੇਸੀ ਆ ਇੱਕ ਸੌ ਤੇ ਦਸ ਰੁਪਏ ਕਿਲੋ। ਜਿਹੜੀਆਂ ਮਾੜੇ ਮੋਟੇ ਪਈਆਂ ਨਾ ਵੈਰਾਈਟੀਆਂ, ਉਹ ਜ਼ਰੂਰ ਵਿਖਾਇਆ ਕਰ, ਹਾਂ ਨਾਲ ਨਾਲ ਪਤਾ ਲੱਗ ਜਾਂਦਾ। ਲੈ ਬਾਈ ਚਿੱਬੜਾ ਜਿਹੜੇ ਪੰਜਾਹ ਰੁਪਏ ਕਿਲੋ ਜਿਹੜੇ ਇੱਥੇ ਵਿਕੀ ਜਾਂਦੇ ਆ। ਜਿਹੜੀ ਲੌਕੀ ਕਹਿੰਦੇ ਆ ਕਈ, ਜਿਹਨੂੰ ਆਪਣੇ ਅੱਲਾਂ ਕਹਿੰਦੇ ਆ ਜਾਂ ਲੌਕੀ ਕਹਿੰਦੇ ਆ, ਉਹਦਾ ਰੇਟ ਤੀਹ ਰੁਪਏ ਕਿਲੋ ਦੇ ਨੇੜੇ ਤੇ ਜਿਹੜਾ ਬਾਈ ਚੱਲੀ ਜਾਂਦਾ। ਅੱਲਾਂ ਦੀ ਵੇਖ ਲਈ ਵੈਰਾਈਟੀ ਜੇ ਕੋਈ ਪਈ ਆ ਇੱਥੇ ਨੇੜੇ ਤੇ ਵਿਖਾ ਦੀ ਆ। ਟਮਾਟਰ ਦਾ ਰੇਟ ਬਾਈ ਪੈਂਤੀ ਰੁਪਏ ਦਾ ਖੜਾ, ਬ੍ਰੇਕਾਂ ਲੱਗੀਆਂ ਹੋਈਆਂ। ਟਮਾਟਰ ਫਿਲਹਾਲ ਮੰਡੀ 'ਚ ਘੱਟ ਆਉਂਦਾਗਾ, ਤੇ ਵੈਸੇ ਟੌਪ ਦੀ ਕੁਆਲਿਟੀ ਪੈਂਤੀ ਰੁਪਏ ਕਿਲੋ। ਹਰੀ ਮਿਰਚ ਜਿਹੜੀ ਹੈ ਬਾਈ ਪੰਜਾਹ ਰੁਪਏ ਕਿਲੋ ਵੈਗੀ ਆ। ਖੱਖੜੀ ਦਾ ਰੇਟ ਜਿਹੜਾ ਵੀਹ ਰੁਪਏ ਕਿਲੋ ਹੋ ਗਿਆ। ਕਚਾਲੂ ਆ ਜਿਹੜਾ ਬਾਈ ਦਸ ਰੁਪਏ ਕਿਲੋ ਦੇ ਨੇੜੇ ਤੇ ਜਿਹੜੇ ਵਹਿ ਗਿਆ। ਬੰਦ ਗੋਭੀ ਜਿਹੜੀ ਹਾਲੇ ਤਾਂ ਬਾਹਰਲੀ ਆਈ ਜਾਂਦੀ, ਆਪਣੇ ਵਾਲੀ ਚੱਲੀ ਨਹੀਂ, ਪੈਂਤੀ ਰੁਪਏ ਕਿਲੋ ਬੰਦ ਗੋਭੀ ਦਾ ਬਾਜ਼ਾਰ ਹੋ ਗਿਆ। ਤੇ ਜਿਹੜਾ ਲਸਣ ਆ ਵੀਰ, ਬਗਲਿਆਂ ਵਰਗਾ ਲਸਣ ਹੈ ਨਾ, ਸੱਠ ਰੁਪਏ ਕਿਲੋ ਦਾ ਬਾਜ਼ਾਰ ਰਹਿ ਗਿਆ, ਵੈ ਅੱਸੀ ਸੀਗਾ, ਥੱਲੇ ਆ ਗਿਆ, ਵੀਹ ਰੁਪਏ ਡਾਊਨ ਹੋ ਗਿਆ। ਸ਼ਿਮਲਾ ਮਿਰਚ ਬਹੁਤ ਤੇਜ਼ ਆ ਬਾਈ, ਸ਼ਿਮਲਾ ਮਿਰਚ ਨੱਬੇ ਰੁਪਏ ਦੇ ਨੇੜੇ ਤੇ ਜਿਹੜੀ ਵਿਕੀ ਜਾਂਦੀ ਆ। ਹਰੇ ਮਟਰਾਂ ਨੇ ਰੇਸ ਫੜੀ, ਇੱਕ ਸੌ ਵੀਹ ਰੁਪਏ ਟੌਪ ਦੀ ਕੁਆਲਿਟੀ ਆ। ਹਰੇ ਮਟਰ ਵਿਖਾਈ ਇੱਧਰ ਕਰਾਂ ਦੀ ਮਾੜੇ ਜਿਹੇ। ਹਰੇ ਮਟਰ ਜਿਹੜੇ ਬਾਈ ਵੈਸੇ ਅੱਸੀ ਦਾ ਬਾਜ਼ਾਰ ਵੀ ਆ, ਨੱਬੇ ਦਾ ਬਾਜ਼ਾਰ ਵੀ ਆ, ਅੱਸੀ ਨੱਬੇ ਸੌ ਦਾ ਬਾਜ਼ਾਰ ਆ। ਤੇ ਟੌਪ ਦੇ ਮਟਰ ਜਿਹੜੇ ਇੱਕ ਸੌ ਵੀਹ ਵੀ ਵਿਕੇ ਮੰਡੀ ਦੇ ਵਿੱਚ ਨਾ। ਅੱਸੀ ਵਾਲੇ ਵੀ ਮਿਲ ਜਾਣੇ, ਨੱਬੇ ਵਾਲੇ ਵੀ ਮਿਲ ਜਾਣੇ, ਜਿੰਨਾ ਗੁੜ ਪਾਵਾਂਗੇ ਓਨਾ ਬਾਈ ਮਿੱਠਾ। ਬੈਂਗਣ ਜਿਹੜੇ ਚਾਲੀ ਰੁਪਏ ਕਿਲੋ ਬਾਈ, ਤੇ ਛੱਲੀ ਜਿਹੜੀ ਰਹਿ ਗਈ ਕੱਲੀ ਐਂਡ ਤੇ ਵੀਹ ਰੁਪਏ ਕਿਲੋ ਵਿਕੀ ਜਾਂਦੀ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜੇ ਕੋਈ ਵੀਰ ਭਰਾ ਨੇ ਆੜ੍ਹਤੀਆਂ ਨੇ ਨੰਬਰ ਪਾਉਣਾ ਹੁੰਦਾ ਵਿੱਚ ਵੀਡੀਓ ਦੇ, ਆਪਾਂ ਨੂੰ ਕਨੈਕਟ ਕਰ ਲਿਆ ਕਰੋ। ਆਪਣਾ ਨੰਬਰ ਹੈਗਾ ਅਠਾਨਵੇਂ ਤਿੰਨ ਬਾਈ ਅਠਾਈ ਹਜ਼ਾਰ, ਅਠਾਨਵੇਂ ਤਿੰਨ ਬਾਈ ਅਠਾਈ ਹਜ਼ਾਰ। ਜਦੋਂ ਮਰਜ਼ੀ ਬਾਈ ਫੋਨ ਲਾ ਲਿਆ ਕਰੋ ਜੇ ਕਿ ਵੀਰ ਭਰਾ ਨੇ ਆੜ੍ਹਤੀ ਵੀਰ ਨੇ ਨੰਬਰ ਪਾਉਣਾ ਜੀ।